Hallelujah. Thank you, Jesus. Thank you, Jesus. Thank you, Jesus. Thank you, Jesus. ਧੰਨਵਾਦ ਯੀਸ਼ੂ, ਧੰਨਵਾਦ, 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 ਧੰਨਵਾਦ। Thank you, Jesus. Thank you, Jesus. Thank you, Jesus. ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ, ਤਾਰੀਫ ਹੋ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। Hallelujah, hallelujah, hallelujah. ਰੱਬਾ ਸ਼ਾਕਾ ਥਨਾ ਲਾ ਰਬਾਰਾ ਸ਼ਾਕਾ ਥਨਾ ਲਾ ਰਬਾਰਾ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੇਰੇ। ਰੇ ਬੋਰੋ ਸ਼ੇਕੇ ਤੇਨੇ ਲੇਰੇ ਬੇਰੇ ਸ਼ੇਕੇ ਤੇਨੇ ਲੇਰੇ ਬੋਰੋ ਸ਼ੇਕੇ ਤੇਨੇ ਲੇਰੇ ਬੇਰੇ। ਸਭ ਜਨ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਆ, ਇਸ ਅੰਮ੍ਰਿਤ ਵੇਲੇ ਤਿਆਰੀ ਕਰਕੇ ਪਰਮੇਸ਼ਰ ਦੀ ਉਡੀਕ ਦੇ ਵਿੱਚ ਆ। ਸੋ ਹਰ ਇੱਕ ਜਨ ਆਪਣੀ ਜ਼ੁਬਾਨ ਨੂੰ ਖੋਲ੍ਹਦਿਆਂ ਹੋਇਆਂ, ਆਪਣੇ ਹੱਥਾਂ ਨੂੰ ਉਠਾਉਂਦਿਆਂ ਹੋਇਆਂ, ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦਿਆਂ ਹੋਇਆਂ ਕਹੋ ਕਿ ਪਰਮੇਸ਼ਰ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ ਸਾਮਰਥੀ ਪਰਮੇਸ਼ਰ, ਤੇਰੀ ਹਰ ਇੱਕ ਬਰਕਤ ਦੇ ਲਈ, ਤੇਰੀ ਇੱਕ ਇੱਕ ਦਇਆ ਦੇ ਲਈ ਪਰਮੇਸ਼ਰ, ਤੇਰੀ ਕਿਰਪਾ ਦੇ ਲਈ, ਤੇਰੇ ਫਜ਼ਲ ਦੇ ਲਈ, ਤੇਰੇ ਅਨੁਗ੍ਰਹਿ ਦੇ ਲਈ ਪਿਤਾ ਖੁਦਾਵੰਦ, ਜੋ ਇੱਕ ਵਾਰ ਫਿਰ ਤੋਂ ਤੂੰ ਮੈਨੂੰ ਮੌਕਾ ਦਿੱਤਾ ਕਿ ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆ ਪਾਇਆ ਪਰਮੇਸ਼ਰ, ਕਿਉਂਕਿ ਮੈਂ ਜਾਣਦਾ ਮੈਂ ਆਇਆ ਨਹੀਂ, ਲਿਆਇਆ ਗਿਆ ਵਾਂ, ਲਿਆਈ ਗਈ ਹਾਂ ਪਰਮੇਸ਼ਰ। ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੇ ਆਤਮਾ ਦੇ ਦੁਆਰਾ ਖੁਦਾਵੰਦ। ਐ ਯਹੋਵਾ, ਤੂੰ ਮੈਨੂੰ ਪੂਰੀ ਰਾਤ ਸੰਭਾਲਿਆ ਪਰਮੇਸ਼ਰ ਖੁਦਾਵੰਦ। ਅੱਜ ਦਾ ਦਿਨ ਦਿਖਾਇਆ, ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ ਪਰਮੇਸ਼ਰ। ਤੇਰੀ ਇੱਕ ਇੱਕ ਦਇਆ ਦੇ ਲਈ, ਤੇਰੀ ਬਰਕਤ ਦੇ ਲਈ ਪਿਤਾ ਯਹੋਵਾ, ਅੱਜ ਦੇ ਦਿਨ ਦੇ ਲਈ ਪਿਤਾ ਖੁਦਾਵੰਦ, ਅੱਜ ਦੀ ਰੋਸ਼ਨੀ ਦੇ ਲਈ ਪਿਤਾ, ਤੇਰੀ ਇਸ ਕਿਰਪਾ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ ਪਿਤਾ, ਜੋ ਮੇਰੇ ਔਰ ਮੇਰੇ ਘਰਾਣੇ ਦੇ ਉੱਤੇ ਕੀਤੀ ਆ ਪਰਮੇਸ਼ਰ, ਕਿ ਅਸੀਂ ਸਭਨਾਂ ਨੂੰ ਸਹੀ ਸਲਾਮਤ ਦੇਖਿਆ ਪਰਮੇਸ਼ਰ ਖੁਦਾਵੰਦ, ਤੇਰੀਆਂ ਬਰਕਤਾਂ ਨੂੰ ਦੇਖਿਆ ਪਰਮੇਸ਼ਰ ਖੁਦਾਵੰਦ। ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਪਾਇਆ ਪਰਮੇਸ਼ਰ। ਮੈਂ ਆਪਣੇ ਦਿਨ ਨੂੰ ਤੇਰੀ ਹਜ਼ੂਰੀ ਵਿੱਚ ਸ਼ੁਰੂ ਕਰਦਾ ਪਰਮੇਸ਼ਰ ਖੁਦਾਵੰਦ। ਮੈਂ ਤੇਰੀ ਇਸ ਬਰਕਤ ਦੇ ਲਈ ਪਿਤਾ, ਤੇਰੀ ਇਸ ਕਿਰਪਾ ਦੇ ਲਈ, ਇਸ ਜੀਵਨ ਦੇ ਲਈ ਪਿਤਾ, ਇਹਨਾਂ ਸਾਹਾਂ ਦੇ ਲਈ ਪਰਮੇਸ਼ਰ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ, ਮੈਂ ਤੇਰੀ ਤਾਰੀਫ ਕਰਦਾ ਪਰਮੇਸ਼ਰ। Thank you, Jesus. Thank you, Jesus. Thank you, Jesus. ਕਹੋ ਕਿ ਖੁਦਾਵੰਦ ਪਾਕ ਰੂਹ, ਮੈਂ ਤੇਰਾ ਸਵਾਗਤ ਕਰਦਾ ਖੁਦਾਵੰਦ। ਆਓ, ਮੈਨੂੰ ਤਿਆਰ ਕਰੋ ਪਿਤਾ ਦੀ ਪ੍ਰੈਜ਼ੈਂਸ ਦੇ ਵਿੱਚ, ਮੈਨੂੰ ਬਣਾਓ ਜਿਸ ਤਰ੍ਹਾਂ ਤੁਸੀਂ ਮੈਨੂੰ ਬਣਾਉਣਾ ਚਾਹੁੰਦੇ ਪਿਤਾ ਖੁਦਾਵੰਦ। ਮੈਂ ਇੱਕ ਆਦਰ ਦਾ ਬਰਤਨ ਬਣਨਾ ਚਾਹੁੰਦਾ ਪਰਮੇਸ਼ਰ, ਮੇਰੇ ਤੇ ਗ੍ਰੇਸ ਦੇ ਖੁਦਾਵੰਦ। ਇਹ ਬਰਤਨ ਤੇਰੇ ਅੱਗੇ ਝੁਕਦਾ ਵਾ ਪਰਮੇਸ਼ਰ, ਇਹ ਬਰਤਨ ਤੇਰੇ ਅੱਗੇ ਸਮਰਪਿਤ ਹੁੰਦਾ ਪਰਮੇਸ਼ਰ, ਤਾਂ ਕਿ ਤੂੰ ਇਸ ਬਰਤਨ ਨੂੰ ਆਪਣੀ ਮਹਿਮਾ ਦੇ ਲਈ ਭਰੇ ਪਰਮੇਸ਼ਰ, ਤਾਂ ਕਿ ਇਸ ਬਰਤਨ ਨੂੰ ਤੂੰ ਯੂਜ਼ ਕਰੇ ਆਪਣੇ ਜਲਾਲ ਦੇ ਲਈ, ਆਪਣੇ ਰਾਜਿਆਂ ਦੇ ਲਈ ਪਰਮੇਸ਼ਰ, ਰੂਹਾਂ ਨੂੰ ਬਚਾਉਣ ਦੇ ਲਈ ਪਿਤਾ, ਤੇਰੇ ਕੰਮਾਂ ਦੇ ਲਈ, ਤੇਰੀ ਸੇਵਾ ਦੇ ਲਈ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਮੈਨੂੰ ਪਾਕ ਕਰ, ਤੂੰ ਮੈਨੂੰ ਸਾਫ਼ ਕਰ, ਤੂੰ ਮੇਰੇ ਤੇ ਦਇਆ ਕਰ ਪਰਮੇਸ਼ਰ।
ਤੇਰੀ ਕਿਰਪਾ ਤੋਂ ਬਿਨਾਂ ਮੈਂ ਕੁਝ ਨਹੀਂ ਹਾਂ। ਪਵਿੱਤਰ ਆਤਮਾ, ਮੈਨੂੰ ਪ੍ਰਾਰਥਨਾ ਕਰਨੀ ਸਿਖਾਓ। ਪਵਿੱਤਰ ਆਤਮਾ, ਮੇਰੇ ਹੋਠਾਂ ਨੂੰ ਛੂ ਲਵੋ, ਮੇਰੀ ਸੰਗ, ਮੇਰੀ ਸ਼ਰਮ ਨੂੰ ਦੂਰ ਕਰੋ। ਮੈਂ ਆਪਣੀ ਆਵਾਜ਼ ਨੂੰ ਬੁਲੰਦ ਕਰਕੇ ਪਰਮੇਸ਼ਵਰ ਦੀ ਸਤੁਤੀ ਕਰਾਂ, ਮੈਂ ਪਰਮੇਸ਼ਵਰ ਦੀ ਆਰਾਧਨਾ ਕਰਾਂ। ਖੁਦਾਵੰਦ, ਮੈਨੂੰ ਐਸਾ ਬਲ ਦੇ, ਮੈਨੂੰ ਐਸਾ ਗ੍ਰੇਸ ਦੇ ਪਿਤਾ ਯਹੋਵਾ, ਮੈਂ ਆਪਣੀ ਆਵਾਜ਼ ਨੂੰ ਖੋਲ ਕੇ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਸਕਾਂ। ਪਿਤਾ, ਅੱਜ ਮੇਰੇ ਬੰਧਨ ਤੋੜ ਦੇ, ਮੇਰੇ ਕਰਜ਼ ਤੋੜ ਦੇ ਪਰਮੇਸ਼ਰ ਖੁਦਾਵੰਦ ਯਹੋਵਾ, ਮੈਨੂੰ ਆਜ਼ਾਦ ਕਰ ਪਰਮੇਸ਼ਰ। ਅੱਜ ਮੇਰੇ ਤੇ ਫਜ਼ਲ ਕਰ, ਕਿਉਂਕਿ ਤੇਰਾ ਫਜ਼ਲ ਹੀ ਮੇਰੇ ਲਈ ਬਥੇਰਾ ਪਰਮੇਸ਼ਰ। ਅੱਜ ਮੈਂ ਤੇਰੀ ਇੱਛਾ ਦੇ ਅਨੁਸਾਰ ਮੰਗਾਂ ਪਰਮੇਸ਼ਰ, ਜਿੱਦਾਂ ਤੂੰ ਚਾਹੁੰਦਾ ਪਰਮੇਸ਼ਰ, ਮੈਂ ਉੱਦਾਂ ਪ੍ਰਾਰਥਨਾ ਕਰਾਂ ਪਰਮੇਸ਼ਰ। ਜੋ ਤੂੰ ਬੋਲੇ ਉਹਨੂੰ ਮੈਂ ਸੁਣ ਪਾਵਾਂ ਪਰਮੇਸ਼ਰ, ਜੋ ਤੂੰ ਮੇਰੀ ਅਗਵਾਈ ਕਰੇ ਪਿਤਾ, ਉਹਦੇ ਵਿੱਚ ਮੈਂ ਚੱਲ ਪਾਵਾਂ। ਪਵਿੱਤਰ ਆਤਮਾ, ਮੇਰੀ ਮਦਦ ਕਰੋ। ਪੁਕਾਰੋ ਇੱਕ ਇੱਕ ਜਨ, ਜਿਸ ਤਰ੍ਹਾਂ ਇਜ਼ਰਾਈਲੀ ਪੁਕਾਰਦੇ ਸੀ ਤਾਂ ਪਰਮੇਸ਼ਰ ਆਪਣੇ ਕੰਨ ਨੂੰ ਝੁਕਾ ਕੇ ਉੱਤਰ ਦਿੰਦਾ ਸੀ, ਉਹ ਆਪਣੇ ਹੱਥ ਨੂੰ ਵਧਾ ਕੇ ਉਹਨਾਂ ਦੇ ਲਈ ਮਾਰਗਾਂ ਨੂੰ, ਰਸਤਿਆਂ ਨੂੰ ਖੋਲਦਾ ਸੀ। ਅੱਜ ਉਸੇ ਤਰ੍ਹਾਂ ਇੱਕ ਇੱਕ ਜਨ ਪੁਕਾਰੋ ਕਿ ਪਰਮੇਸ਼ਰ, ਅੱਜ ਮੈਨੂੰ ਛੂ ਲੈ ਖੁਦਾਵੰਦ, ਅੱਜ ਮੇਰੇ ਜੀਵਨ ਦੇ ਸਾਰੇ ਬੰਧਨ ਤੋੜ ਦੇ ਪਰਮੇਸ਼ਰ, ਮੇਰੇ ਲਈ ਰਸਤਿਆਂ ਨੂੰ ਖੋਲ ਦੇ ਪਿਤਾ, ਕਿਉਂਕਿ ਤੇਰੇ ਵਚਨ ਦੇ ਵਿੱਚ ਲਿਖਿਆ, ਤੇਰੇ ਕੰਨ ਇੰਨੇ ਭਾਰੀ ਨਹੀਂ ਜੋ ਮੇਰੀ ਆਵਾਜ਼ ਨੂੰ ਸੁਣ ਨਹੀਂ ਸਕਦੇ, ਔਰ ਤੇਰੇ ਹੱਥ ਇੰਨੇ ਛੋਟੇ ਨਹੀਂ ਜੋ ਮੈਨੂੰ ਸੰਭਾਲ ਨਹੀਂ ਸਕਦੇ। ਪਰਮੇਸ਼ਰ, ਇਹ ਤੇਰੇ ਜ਼ੋਰਾਵਰ ਹੱਥ ਨੂੰ ਮੈਂ ਮੰਗਦਾ ਆਪਣੇ ਆਪਣੇ ਘਰਾਣੇ ਦੇ ਉੱਤੇ ਪਰਮੇਸ਼ਰ, ਆਪਣੇ ਬੱਚਿਆਂ ਦੇ ਉੱਤੇ ਪਰਮੇਸ਼ਰ, ਆਪਣੀ ਜੌਬ ਦੇ ਉੱਤੇ ਪਰਮੇਸ਼ਰ, ਆਪਣੇ ਫਾਈਨੈਂਸ ਦੇ ਉੱਤੇ, ਆਪਣੀ ਹੈਲਥ ਦੇ ਉੱਤੇ ਪਰਮੇਸ਼ਰ, ਆਪਣੇ ਬੱਚਿਆਂ ਦੇ ਵਿੱਚ ਪਰਮੇਸ਼ਰ, ਮੈਂ ਇੱਕ ਇੱਕ ਚੀਜ਼ ਦੇ ਉੱਤੇ ਤੇਰੇ ਹੱਥ ਨੂੰ ਮੰਗਦਾ ਪਿਤਾ, ਕਿਉਂਕਿ ਜਿੱਥੇ ਤੇਰਾ ਜਲਾਲੀ ਹੱਥ ਜਾਂਦਾ ਪਰਮੇਸ਼ਰ ਖੁਦਾਵੰਦ, ਮੈਂ ਜਾਣਦਾ ਕਿ ਉੱਥੇ ਲਾਲ ਸਮੁੰਦਰ ਵੀ ਤੂੰ ਦੋ ਹਿੱਸਿਆਂ ਵਿੱਚ ਕਰ ਦਿੰਨਾ ਪਿਤਾ। ਤੂੰ ਸਮੁੰਦਰਾਂ ਵਿੱਚ ਵੀ ਰਸਤੇ ਬਣਾ ਦਿੰਨਾ ਪਰਮੇਸ਼ਰ। ਤੂੰ ਕਠਨ ਸਮਿਆਂ ਵਿੱਚ ਵੀ ਪਰਮੇਸ਼ਰ ਤੂੰ ਸਾਡਾ ਜ਼ੋਰ ਬਣ ਜਾਨਾ ਪਰਮੇਸ਼ਰ। ਜਦ ਤੇਰਾ ਜੀਵਿਤ ਹੱਥ ਆਉਂਦਾ ਪਰਮੇਸ਼ਰ ਖੁਦਾਵੰਦ, ਤੂੰ ਚਟਾਨਾਂ ਤੋਂ ਪਾਣੀ ਕੱਢ ਦਿੰਨਾ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਤੂੰ ਸਾਡੇ ਹਾਲਾਤਾਂ ਨੂੰ ਚੇਂਜ ਕਰ ਦਿੰਨਾ ਪਰਮੇਸ਼ਰ। ਖੁਦਾਵੰਦ, ਅੱਜ ਉਹੀ ਤੇਰਾ ਜ਼ੋਰਾਵਰ ਹੱਥ ਮੈਂ ਆਪਣੇ ਜ਼ਿੰਦਗੀ, ਆਪਣੇ ਘਰਾਣੇ ਤੇ ਮੰਗਦਾ, ਮੈਂ ਆਪਣੇ ਬੱਚਿਆਂ ਤੇ ਮੰਗਦਾ, ਮੇਰੀ ਲਾਈਫ ਦੇ ਹਰ ਹਿੱਸੇ ਦੇ ਉੱਤੇ ਪਰਮੇਸ਼ਰ, ਉਹ ਤੇਰਾ ਸਾਮਰਥੀ ਜਲਾਲੀ ਹੱਥ ਕਾਰਿਆ ਕਰੇ ਪਰਮੇਸ਼ਰ। ਕਹੋ ਕਿ ਖੁਦਾਵੰਦ, ਅੱਜ ਉਹ ਤੇਰਾ ਜਲਾਲੀ ਹੱਥ ਪਰਮੇਸ਼ਰ ਮੇਰੇ ਉੱਤੇ ਆਵੇ। ਖੁਦਾਵੰਦ, ਉਹ ਤੇਰਾ ਸਾਮਰਥੀ ਦਇਆ ਭਰਿਆ ਹੱਥ ਮੇਰੇ ਜੀਵਨ ਦੇ ਉੱਤੇ ਆਵੇ ਪਰਮੇਸ਼ਰ। ਅੱਜ ਮੈਨੂੰ ਛੂ ਲੈ। ਕਹੋ ਕਿ ਪਰਮੇਸ਼ਰ, ਅੱਜ ਮੇਰੇ ਜੀਵਨ ਤੇ ਦਇਆ ਕਰ ਪਰਮੇਸ਼ਰ। ਰੱਬਾ ਸ਼ਾਖਾ ਥਾ ਰੱਬਾ ਯਾਖਾ ਥਾ ਨਾਲਾ ਰੱਬਾ ਬਾਬਾ ਬਾਬਾ ਬਾਬਾ। ਐ ਸਾਮਰਥੀ ਪਰਮੇਸ਼ਰ ਖੁਦਾਵੰਦ, ਅੱਜ ਜਿੱਦਾਂ ਹੀ ਤੇਰੇ ਲੋਕ ਤੇਰੀ ਪ੍ਰੈਜ਼ੈਂਸ ਦੇ ਵਿੱਚ ਤੇਰੇ ਅੱਗੇ ਦੁਹਾਈ ਦੇ ਰਹੇ ਪਿਤਾ, ਤੇਰੇ ਅੱਗੇ ਝੁਕੇ ਹੋਏ ਆ ਪਿਤਾ, ਆਪਣਾ ਪਹਿਲਾ ਬੀਜ ਤੈਨੂੰ ਦੇ ਰਹੇ ਆਪਣੇ ਸਮੇਂ ਦਾ, ਆਪਣੀਆਂ ਪ੍ਰਾਰਥਨਾਵਾਂ ਦਾ ਪਿਤਾ, ਇਹ ਅੰਮ੍ਰਿਤ ਵੇਲੇ ਉੱਠ ਕੇ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ ਪਿਤਾ ਯਹੋਵਾ, ਤੂੰ ਇਹਨਾਂ ਦਾ ਪ੍ਰਤੀਫਲ ਇਹਨਾਂ ਨੂੰ ਦੇ ਖੁਦਾਵੰਦ, ਇਹਨਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਦੇ ਪਿਤਾ ਯਹੋਵਾ ਖੁਦਾਵੰਦ, ਇਹਨਾਂ ਦੇ ਹਾਲਾਤਾਂ ਨੂੰ ਚੇਂਜ ਕਰ ਦੇ। ਮੇਰੀ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਖੁਦਾਵੰਦ।
ਲਾਰਡ, ਇਹਨਾਂ ਦੀਆਂ ਮਾਂਦਗੀਆਂ ਦੂਰ ਕਰ ਦੇ ਪਰਮੇਸ਼ਰ। ਖੁਦਾਵੰਦ ਯਹੋਵਾ, ਅੱਜ ਤੇਰੀ ਕਿਰਪਾ ਭਰੀ ਦਇਆ ਖੁਦਾਵੰਦ ਯਹੋਵਾ ਅੱਜ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ। ਤੇਰਾ ਜ਼ੋਰਾਵਰ, ਤੇਰਾ ਜਲਾਲੀ ਹੱਥ ਇਹਨਾਂ ਨੂੰ ਛੂ ਲਵੇ ਸਾਮਰਥੀ ਪਰਮੇਸ਼ਰ। ਕਹੋ ਕਿ ਖੁਦਾਵੰਦ ਯਹੋਵਾ, ਅੱਜ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚੋਂ ਸੇਮ ਨਹੀਂ ਜਾਵਾਂਗਾ। ਜਿਸ ਤਰ੍ਹਾਂ ਤੂੰ ਰੋਜ਼ ਮੇਰੇ ਨਾਲ ਆਪਣੇ ਵਚਨ ਨੂੰ ਭੇਜ ਕੇ ਮੇਰੇ ਨਾਲ ਗੱਲ ਕਰਦਾ ਪਰਮੇਸ਼ਰ, ਮੈਂ ਵਿਸ਼ਵਾਸ ਕਰਦਾ ਕਿ ਅੱਜ ਤੇਰਾ ਫਿਰ ਤੋਂ ਵਚਨ, ਜੀਵਿਤ ਵਚਨ, ਮੇਰੇ ਰੋਜ਼ ਦੀ ਰੋਟੀ ਪਿਤਾ, ਮੈਨੂੰ ਜੀਵਨ ਦੇਵੇਗੀ, ਮੇਰੇ ਨਾਲ ਗੱਲ ਕਰੇਗੀ ਪਿਤਾ, ਮੇਰੀ ਮੂਰਖਤਾਈ ਤੋਂ ਮੈਨੂੰ ਆਜ਼ਾਦ ਕਰੇਗੀ, ਮੈਨੂੰ ਬੁੱਧੀਮਾਨ ਬਣਾਵੇਗਾ ਪਰਮੇਸ਼ਰ। ਅੱਜ ਦਾ ਤੇਰਾ ਵਚਨ ਯਹੋਵਾ ਮੇਰੇ ਸਾਰੇ ਕੰਫਿਊਜ਼ਨਸ ਨੂੰ ਦੂਰ ਕਰੇਗਾ। ਅੱਜ ਮੇਰੀ ਅਗਵਾਈ ਕਰੇਗਾ ਪਿਤਾ, ਮੇਰੇ ਇੱਕ ਇੱਕ ਕੰਮ ਦੇ ਉੱਤੇ ਪਿਤਾ ਤੇਰਾ ਵਚਨ ਮੈਨੂੰ ਸਿਖਾਵੇਗਾ, ਮੇਰੇ ਲਈ ਰਸਤਿਆਂ ਨੂੰ ਖੋਲੇਗਾ, ਕਿਉਂਕਿ ਜਦ ਜਦ ਤੂੰ ਆਪਣੇ ਵਚਨ ਨੂੰ ਭੇਜਿਆ, ਤਦ ਤਦ ਪਰਮੇਸ਼ਰ, ਕਹੋ ਕਿ ਖੁਦਾਵੰਦ, ਤੂੰ ਸਾਨੂੰ ਆਉਣ ਵਾਲੀਆਂ ਤਬਾਹੀਆਂ ਤੋਂ ਬਚਾਇਆ ਪਿਤਾ। ਅੱਜ ਮੈਂ ਨਹੀਂ ਜਾਣਦਾ ਖੁਦਾਵੰਦ ਯਹੋਵਾ, ਲਾਰਡ, ਉਹਨਾਂ ਹਾਲਾਤਾਂ ਨੂੰ ਜੋ ਮੇਰੇ ਨਾਲ ਬੀਤਣ ਜਾ ਰਹੇ ਪਰਮੇਸ਼ਰ, ਉਹਨਾਂ ਸਿਚੁਏਸ਼ਨਸ ਨੂੰ ਜੋ ਮੇਰੇ ਤੇ ਖੁਦਾਵੰਦ ਆਉਣ ਜਾ ਰਹੀਆਂ, ਪਰ ਪਿਤਾ ਮੈਂ ਜਾਣਦਾ ਅੱਜ ਤੇਰਾ ਵਚਨ ਮੈਨੂੰ ਸਾਰੀਆਂ ਤਬਾਹੀਆਂ ਤੋਂ ਬਚਾਵੇਗਾ, ਹਰ ਬੈਡ ਨਿਊਜ਼ ਤੋਂ ਬਚਾਵੇਗਾ, ਹਰ ਮਹਾਮਾਰੀ ਤੋਂ ਬਚਾਵੇਗਾ, ਹਰ ਦੁਸ਼ਟ ਆਤਮਾ ਤੋਂ ਬਚਾਵੇਗਾ, ਹਰ ਵੈਰੀ ਦੇ ਹਥਿਆਰ ਤੋਂ ਬਚਾਵੇਗਾ, ਹਰ ਉਹਦੇ ਪਿਤਾ ਯਹੋਵਾ ਖੁਦਾਵੰਦ ਖੁਦਾ ਸ਼ੈਤਾਨ ਦੇ ਹਰ ਸ਼ੈਤਾਨੀ ਹੱਥ ਤੋਂ, ਸ਼ੈਤਾਨੀ ਖਾਣੇ ਤੋਂ ਪਰਮੇਸ਼ਰ ਤੂੰ ਮੈਨੂੰ ਬਚਾਵੇਂਗਾ, ਕਿਉਂਕਿ ਖੁਦਾਵੰਦ ਤੇਰਾ ਵਚਨ ਬਚਾਉਣ ਵਾਲਾ ਵਾ। ਖੁਦਾਵੰਦ ਯਹੋਵਾ, ਤੇਰਾ ਵਚਨ ਮੇਰੇ ਨਾਲ ਗੱਲ ਕਰਨ ਵਾਲਾ ਪਰਮੇਸ਼ਰ, ਕਿਉਂਕਿ ਤੇਰਾ ਵਚਨ ਮੇਰੇ ਸ਼ੁੱਧ ਰਹਿਣ ਦਾ, ਮੇਰੇ ਜੀਣ ਦਾ, ਤੇਰੇ ਵਿੱਚ ਬਣੇ ਰਹਿਣ ਦਾ, ਤੇਰੇ ਵਿੱਚ ਅੜੇ ਤੇ ਖੜੇ ਰਹਿਣ ਦਾ ਉਧਾਰ ਆ। ਪਿਤਾ, ਜਦ ਤੇਰੇ ਲੋਕ ਤੇਰੇ ਵਚਨ ਨੂੰ ਪੜ੍ਹਨ, ਉਸ ਤੇ ਮਨਨ ਕਰਨ ਪਿਤਾ, ਇਹ ਤੇਰੀਆਂ ਭਲਾਈਆਂ ਨੂੰ ਦੇਖਣ ਯਿਸੂ ਮਸੀਹ ਦੇ ਨਾਮ ਦੇ ਵਿੱਚ, ਤੇਰੀ ਦਇਆ ਨੂੰ ਦੇਖਣ ਪਿਤਾ, ਤੇਰੀ ਕਿਰਪਾ ਨੂੰ ਦੇਖਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸੋ ਸਭ ਜਨ ਅੱਜ ਦੇ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੋ। ਕਹੋ ਕਿ ਪਿਤਾ, ਮੇਰੇ ਆਤਮਿਕ ਔਰ ਕੰਨਾਂ ਨੂੰ ਖੋਲ ਦੇ ਪਰਮੇਸ਼ਰ। ਅੱਜ ਮੈਂ ਜਦ ਤੇਰੇ ਵਚਨਾਂ ਨੂੰ ਸੁਣਾਂ, ਪੜ੍ਹਾਂ ਪਰਮੇਸ਼ਰ, ਮੇਰੇ ਜੀਵਨ 'ਚ 100 ਗੁਣਾ ਫਲ ਲੈ ਕੇ ਆਉਣ, ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ। ਸਭ ਬੋਲੋ ਆਮੀਨ, ਆਮੀਨ। ਬੁੱਧਵਾਨ ਪੁੱਤਰ ਆਪਣੇ ਪਿਓ ਨੂੰ ਆਨੰਦ ਕਰਦਾ ਹੈ, ਪਰ ਮੂਰਖ ਪੁੱਤਰ ਆਪਣੀ ਮਾਂ ਦੇ ਲਈ ਦੁੱਖ ਹੈ। ਬਦੀ ਦੇ ਖਜ਼ਾਨਿਆਂ ਤੋਂ ਕੁਝ ਲਾਭ ਨਹੀਂ ਹੁੰਦਾ, ਪਰ ਧਰਮ ਮੌਤ ਤੋਂ ਛੁਡਾ ਲੈਂਦਾ ਹੈ। ਧਰਮੀ ਦੀ ਜਾਨ ਨੂੰ ਯਹੋਵਾ ਭੁੱਖਾ ਨਾ ਰਹਿਣ ਦੇਵੇਗਾ, ਪਰ ਦੁਸ਼ਟ ਦੀ ਲੋਚ ਉਹ ਦਫਾ ਕਰੇਗਾ। ਢਿੱਲਾ ਹੱਥ ਕੰਗਾਲ ਕਰਦਾ ਹੈ, ਪਰ ਉਦਮੀ ਦਾ ਹੱਥ ਧਨੀ ਬਣਾ ਦਿੰਦਾ ਹੈ। ਜਿਹੜਾ ਉੱਨ ਇਕੱਠਾ ਕਰਦਾ ਹੈ, ਉਹ ਸਿਆਣਾ ਪੁੱਤਰ ਹੈ, ਪਰ ਜਿਹੜਾ ਵਾਢੀ ਦੇ ਵੇਲੇ ਸੌਂ ਰਹਿੰਦਾ ਹੈ, ਉਹ ਸ਼ਰਮਿੰਦਾ ਕਰਨ ਵਾਲਾ ਪੁੱਤਰ ਹੈ। ਧਰਮੀ ਦੇ ਸਿਰ ਨੂੰ ਅਸੀਸ ਮਿਲਦੀ ਹੈ, ਪਰ ਦੁਸ਼ਟਾਂ ਦੇ ਮੂੰਹ ਨੂੰ ਜ਼ੁਲਮ ਢੱਕ ਲੈਂਦਾ ਹੈ। ਧਰਮੀ ਦੀ ਯਾਦ ਮੁਬਾਰਕ ਹੈ, ਪਰ ਦੁਸ਼ਟਾਂ ਦਾ ਨਾਉਂ ਸੜ ਜਾਵੇਗਾ। ਮਨ ਦਾ ਬੁੱਧਵਾਨ ਹੁਕਮ ਨੂੰ ਮੰਨੇਗਾ, ਪਰ ਬਕਵਾਸੀ ਮੂਰਖ ਡਿੱਗ ਪਵੇਗਾ। ਸਿੱਧਾ ਤੁਰਨ ਵਾਲਾ ਬੇਖਟਕੇ ਤੁਰਦਾ ਹੈ, ਪਰ ਜਿਹੜਾ ਵਿੰਗੀ ਚਾਲ ਚੱਲਦਾ ਹੈ, ਉਜਾਗਰ ਹੋ ਜਾਵੇਗਾ। ਜਿਹੜਾ ਅੱਖੀਆਂ ਨੂੰ ਮਟਕਾਉਂਦਾ ਹੈ, ਉਹ ਸੋਗ ਪਾਉਂਦਾ ਹੈ ਅਤੇ ਬਕਵਾਸੀ ਮੂਰਖ ਡਿੱਗ ਪਵੇਗਾ। ਧਰਮੀ ਦਾ ਮੂੰਹ ਜਿਉਣ ਦਾ ਚਸ਼ਮਾ ਹੈ, ਪਰ ਦੁਸ਼ਟਾਂ ਦੇ ਮੂੰਹ ਨੂੰ ਜ਼ੁਲਮ ਢੱਕ ਲੈਂਦਾ ਹੈ। ਵੈਰ ਝਗੜੇ ਛੇੜਦਾ ਹੈ, ਉਪਰੰਤ ਪ੍ਰੇਮ ਸਭਨਾਂ ਅਪਰਾਧਾਂ ਨੂੰ ਢੱਕ ਲੈਂਦਾ ਹੈ। ਸਮਝ ਵਾਲੇ ਦੀਆਂ ਬੁੱਲ੍ਹਾਂ ਵਿੱਚ ਬੁੱਧ ਲੱਭਦੀ ਹੈ, ਪਰ ਬੇਸਮਝ ਦੀ ਪਿੱਠ ਲਈ ਸ਼ੂਸ਼ਕ ਹੈ। ਬੁੱਧਵਾਨ ਗਿਆਨ ਨੂੰ ਰੱਖ ਛੱਡਦੇ ਹਨ, ਪਰੰਤੂ ਮੂਰਖ ਦਾ ਮੂੰਹ ਵਿਨਾਸ਼ ਦੇ ਨੇੜੇ ਹੈ। ਧਨੀ ਦਾ ਧਨ ਉਹਦਾ ਪੱਕਾ ਨਗਰ ਹੈ, ਪਰ ਕੰਗਾਲਾਂ ਦਾ ਨਿਵਾਸ ਉਹਨਾਂ ਦੀ ਥੜੋ ਹੈ। ਧਰਮੀ ਦੀ ਮਿਹਨਤ ਜਿਉਣ ਲਈ ਹੈ, ਪਰ ਦੁਸ਼ਟਾਂ ਦਾ ਨਫਾ ਪਾਪ ਲਈ ਹੈ। ਜਿਹੜਾ ਸਿੱਖਿਆ ਨੂੰ ਮੰਨਦਾ, ਉਹ ਤਾਂ ਜਿਉਣ ਦੇ ਰਾਹ ਉੱਤੇ ਹੈ, ਪਰ ਜਿਹੜਾ ਤਾਣ ਨੂੰ ਰੱਦ ਕਰਦਾ, ਉਹ ਰਾਹ ਤੋਂ ਭੁੱਲਿਆ ਹੋਇਆ ਹੈ। ਜਿਹੜਾ ਵੈਰ ਨੂੰ ਢੱਕ ਰੱਖਦਾ ਹੈ, ਉਹ ਝੂਠੇ ਬੁੱਲ੍ਹਾਂ ਵਾਲਾ ਹੈ, ਅਤੇ ਜਿਹੜਾ ਊਝ ਲਾਉਂਦਾ ਹੈ, ਉਹ ਮੂਰਖ ਹੈ। ਗੱਪਾਂ ਦੇ ਵਾਧੇ ਵਿੱਚ ਅਪਰਾਧ ਦੀ ਕਮੀ ਨਹੀਂ, ਪਰ ਜੋ ਆਪਣੀਆਂ ਬੁੱਲ੍ਹਾਂ ਨੂੰ ਰੋਕਦਾ ਹੈ, ਉਹ ਦਾਨਾ ਹੈ। ਧਰਮੀ ਦੀ ਰਸਨਾ ਖਰੀ ਚਾਂਦੀ ਹੈ, ਦੁਸ਼ਟਾਂ ਦਾ ਮਨ ਤੁੱਛ ਹੈ। ਧਰਮੀ ਦੇ ਬੁੱਲ੍ਹ ਬਹੁਤਿਆਂ ਨੂੰ ਰਜਾਉਂਦੇ ਹਨ, ਪਰ ਮੂਰਖ ਬੇਸਮਝੀ ਦੇ ਕਾਰਨ ਮਰਦੇ ਹਨ। ਯਹੋਵਾ ਦੀ ਬਰਕਤ ਧਨੀ ਬਣਾਉਂਦੀ ਹੈ ਅਤੇ ਉਸ ਦੇ ਨਾਲ ਉਹ ਸੋਗ ਨਹੀਂ ਮਿਲਾਉਂਦਾ। ਮੂਰਖ ਲਈ ਤਾਂ ਸ਼ਰਾਰਤ ਕਰਨੀ ਹਾਸੇ ਦੀ ਗੱਲ ਹੈ, ਪਰ ਸਮਝ ਵਾਲੇ ਮਨੁੱਖ ਲਈ ਬੁੱਧ ਹੈ। ਦੁਸ਼ਟ ਦਾ ਭੈ ਉਹ ਉਸ ਉੱਤੇ ਆਣ ਪਵੇਗਾ, ਪਰ ਧਰਮੀ ਦੀ ਇੱਛਾ ਪੂਰੀ ਕੀਤੀ ਜਾਵੇਗੀ। ਜਿਵੇਂ ਵਾ ਵਰੋਲਾ ਲੰਘ ਜਾਂਦਾ ਹੈ, ਉਵੇਂ ਦੁਸ਼ਟ ਨਹੀਂ ਰਹਿੰਦਾ, ਪਰ ਧਰਮੀ ਇੱਕ ਅਟਲ ਨਿਆਂ ਹੈ। ਜਿਵੇਂ ਦੰਦਾਂ ਲਈ ਸਿਰਕਾ ਅਤੇ ਅੱਖੀਆਂ ਲਈ ਧੂੰਆਂ ਹੈ, ਉਵੇਂ ਹੀ ਆਲਸੀ ਆਪਣੇ ਘੱਲਣ ਵਾਲਿਆਂ ਲਈ ਹੈ। ਯਹੋਵਾ ਦਾ ਭੈ ਉਮਰ ਵਧਾਉਂਦਾ ਹੈ, ਪਰ ਦੁਸ਼ਟਾਂ ਦੇ ਵਰ੍ਹੇ ਥੋੜ੍ਹੇ ਹੋਣਗੇ। ਧਰਮੀ ਦੀ ਆਸ ਅਨੰਤਤਾ ਹੈ, ਪਰ ਦੁਸ਼ਟ ਦੀ ਉਡੀਕ ਮਿਟ ਜਾਵੇਗੀ। ਯਹੋਵਾ ਦਾ ਰਾਹ ਖਰਿਆਂ ਲਈ ਪੱਕਾ ਕਿਲ੍ਹਾ ਹੈ, ਪਰ ਕੁਕਰਮੀਆਂ ਲਈ ਵਿਨਾਸ਼ ਹੈ। ਧਰਮੀ ਤਾਂ ਸਦਾ ਅਟਲ ਰਹਿਣਗੇ, ਪਰ ਦੁਸ਼ਟ ਧਰਤੀ ਉੱਤੇ ਨਾ ਵਸਣਗੇ। ਧਰਮੀ ਦਾ ਮੂੰਹ ਬੁੱਧ ਦਾ ਫਲ ਦਿੰਦਾ ਹੈ, ਪਰ ਟੇਢੀ ਜੀਭ ਵੱਢੀ ਜਾਵੇਗੀ। ਧਰਮੀ ਦੇ ਬੁੱਲ੍ਹ ਮਨ ਭਾਉਂਦੀ ਗੱਲ ਜਾਣਦੇ ਹਨ, ਪਰ ਦੁਸ਼ਟਾਂ ਦਾ ਮੂੰਹ ਉਲਟੀਆਂ ਗੱਲਾਂ ਬੋਲਦਾ ਹੈ। ਸਭ ਬੋਲੋ ਆਮੀਨ, ਆਮੀਨ। Thank you Jesus. ਸਭ ਜਨ ਅੱਜ ਦੇ ਜੀਵਿਤ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰੋ ਔਰ ਅੰਗੀਕਾਰ ਕਰੋ ਕਿ ਪਰਮੇਸ਼ਰ, ਅੱਜ ਦਾ ਤੇਰਾ ਵਚਨ ਮੇਰੇ ਜੀਵਨ ਦੇ ਵਿੱਚ 100 ਗੁਣਾ ਫਲ ਲੈ ਕੇ ਆਵੇ ਪਿਤਾ।
ਹਰ ਇੱਕ ਉਹ ਦੁਸ਼ਟ ਜੋ ਅੱਜ ਦੇ ਫਲਾਂ ਨੂੰ ਚੁਰਾਉਣਾ ਚਾਹਣ, ਵਚਨ ਦੇ ਫਲਾਂ ਨੂੰ ਚੁਰਾਉਣਾ ਚਾਹਣ ਪਰਮੇਸ਼ਰ, ਅੱਜ ਤੇਰੇ ਹੋਲੀ ਗੋਸਟ ਦੀ ਫਾਇਰ ਉਹਨਾਂ ਤੇ ਉਤਰੇ ਖੁਦਾਵੰਦ, ਉਹ ਸਾਰੀਆਂ ਦੁਸ਼ਟ ਆਤਮਾ ਨੂੰ ਨਾਸ਼ ਕਰੇ ਖੁਦਾਵੰਦ, ਜੋ ਮੇਰੇ ਵਚਨ ਦੇ ਫਲਾਂ ਨੂੰ ਚੁਰਾਉਣਾ ਚਾਹੁੰਦੀਆਂ ਖੁਦਾਵੰਦ। ਔਰ ਅੱਜ ਦਾ ਤੇਰਾ ਵਚਨ ਜੋ ਮੈਂ ਪੜ੍ਹਿਆ, ਜੋ ਮੈਂ ਸਿੱਖਿਆ ਪਰਮੇਸ਼ਰ, ਜੋ ਮੈਂ ਸਮਝਿਆ ਖੁਦਾਵੰਦ, ਉਹ ਮੇਰੇ ਜੀਵਨ 'ਚ ਗ੍ਰੇਸ ਲੈ ਕੇ ਆਵੇ ਪਿਤਾ। ਤੇਰੇ ਭੈ ਵਿੱਚ ਮੈਨੂੰ ਚੱਲਣਾ ਸਿਖਾਵੇ ਪਰਮੇਸ਼ਰ, ਮੇਰੀ ਉਮਰ ਨੂੰ ਵਧਾਵੇ ਪਰਮੇਸ਼ਰ, ਮੈਨੂੰ ਆਨੰਦਿਤ ਕਰੇ ਪਰਮੇਸ਼ਰ। ਖੁਦਾਵੰਦ, ਅੱਜ ਮੇਰੇ ਤੇ ਦਇਆ ਕਰ ਪਿਤਾ, ਔਰ ਮੇਰੀ ਪ੍ਰਾਰਥਨਾ ਖੁਦਾਵੰਦ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਖੁਦਾਵੰਦ, ਅੱਜ ਤੇਰੇ ਲੋਕ ਜੋ ਅੱਜ ਦੇ ਇਸ ਵਚਨ ਨੂੰ ਪੜ੍ਹ ਚੁੱਕੇ, ਸੁਣ ਚੁੱਕੇ ਆ ਪਰਮੇਸ਼ਰ, ਜੋ ਇਹਨਾਂ ਤੇ ਮਨਨ ਕਰਨ ਜਾ ਰਹੇ ਪਿਤਾ, ਤੇਰਾ ਆਤਮਾ ਇਹਨਾਂ ਨੂੰ ਭਰਪੂਰ ਕਰੇ ਖੁਦਾਵੰਦ, ਤੇਰੀ ਬਰਕਤ ਇਹਨਾਂ ਤੇ ਠਹਿਰੇ ਪਿਤਾ, ਤੇਰੀਆਂ ਭਲਾਈਆਂ ਇਹਨਾਂ ਤੇ ਠਹਿਰ ਜਾਣ ਖੁਦਾਵੰਦ, ਔਰ ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਖੁਦਾਵੰਦ। ਸੋ ਸਭ ਜਨ ਕਹਿੰਦੇ ਹੈ, ਪਰਮੇਸ਼ਰ, ਅੱਜ ਦੀ ਰੋਜ਼ ਦੀ ਰੋਟੀ ਦੇ ਲਈ ਤੇਰਾ ਧੰਨਵਾਦ ਹੋ ਪਿਤਾ। Thank you, Jesus, thank you, Jesus, thank you, Jesus, thank you, Jesus. ਤਿਆਰ ਕਰਦਿਆਂ ਹੋਇਆਂ ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ, ਗ੍ਰੇਸ ਮੰਗਦਿਆਂ ਹੋਇਆਂ ਕਿ ਪਰਮੇਸ਼ਰ, ਅੱਜ ਤੇਰਾ ਮਸਹ ਮੇਰੇ ਜੂਲਿਆਂ ਨੂੰ ਤੋੜੇ ਖੁਦਾਵੰਦ, ਤੇਰਾ ਗ੍ਰੇਸ ਮੇਰੀ ਲਾਈਫ ਦੇ ਉੱਤੇ ਕਾਰਜ ਕਰੇ, ਤੇਰੇ ਪਵਿੱਤਰ ਆਤਮਾ ਦੀ ਅਗਨੀ ਪਰਮੇਸ਼ਰ ਅੱਜ ਮੇਰੇ ਤੇ ਉਤਰੇ, ਤੇਰੇ ਪਵਿੱਤਰ ਆਤਮਾ ਦੀ ਸਾਮਰਥ ਮੇਰੇ ਤੇ ਉਤਰੇ, ਮੈਂ ਤੇਰੇ ਬਲ ਨੂੰ ਪਾਵਾਂ, ਮੈਂ ਤੇਰੀ ਸਾਮਰਥ ਨੂੰ ਪਾਵਾਂ, ਮੈਂ ਦਲੇਰ ਹੋ ਜਾਵਾਂ ਪਰਮੇਸ਼ਰ। ਮੰਗੋ ਗ੍ਰੇਸ ਖੁਦਾਵੰਦ ਕੋਲੋਂ, ਕਹੋ ਕਿ ਪਰਮੇਸ਼ਰ, ਅੱਜ ਤੇਰੀ ਫਾਇਰ ਮੈਨੂੰ ਸੇਵ ਨਾ ਛੱਡੇ, ਮੇਰੇ ਘਰਾਣੇ, ਮੇਰੇ ਪਰਿਵਾਰਾਂ ਨੂੰ ਸੇਵ ਨਾ ਛੱਡੇ। ਰਾਬਾ ਸ਼ਾਖਾ ਥਾਨਾ ਲਾਰਾ ਬਾਰਾ ਯਾਖਾ ਥਾਨਾ ਲਾਰਾ ਬਾਬਾ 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 ਰੋਖੋ ਤੋਨੋ ਲੋਰੋ ਬੋਰੋ ਯੋਕੋ ਤੋਨੋ ਲੋਰੋ ਬੋਰੋ ਸ਼ੇਕੇ ਤੇਨੇ ਲੇਰੇ ਬੇਰੇ। ਕਰੋ ਪ੍ਰਾਰਥਨਾ ਕਿ ਪਰਮੇਸ਼ਰ, ਤੇਰਾ ਭੈ ਮੇਰੇ ਅੰਦਰ ਆਵੇ ਖੁਦਾਵੰਦ, ਤੇਰਾ ਡਰ ਮੇਰੇ ਅੰਦਰ ਆਵੇ ਯਹੋਵਾ ਪਿਤਾ, ਉਹ ਡਰ ਜੋ ਮੈਨੂੰ ਪਾਪ ਤੋਂ ਦੂਰ ਰੱਖੇ ਪਰਮੇਸ਼ਰ, ਹਰ ਬੁਰਾਈ ਤੋਂ ਦੂਰ ਰੱਖੇ, ਦੁਸ਼ਟ ਦੇ ਕੰਮਾਂ ਤੋਂ ਦੂਰ ਰੱਖੇ ਪਰਮੇਸ਼ਰ, ਜੋ ਮੈਨੂੰ ਦੁਸ਼ਟ ਦੇ ਮਾਰਗਾਂ ਤੋਂ ਚੱਲਣ ਤੋਂ ਦੂਰ ਰੱਖੇ ਪਰਮੇਸ਼ਰ, ਅੱਜ ਤੇਰਾ ਡਰ ਮੇਰੇ ਅੰਦਰ ਆਵੇ ਪਿਤਾ। ਮੈਂ ਆਪਣੀ ਉਮਰ ਨੂੰ ਪਿਤਾ ਪਰਮੇਸ਼ਰ ਤੇਰੇ ਜੀਵਿਤ ਨਾਮ 'ਚ ਵਧਦਿਆਂ ਹੋਇਆਂ ਦੇਖਾਂ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ, ਤੂੰ ਧਰਮੀਆਂ ਦੀ ਇੱਛਾ ਨੂੰ ਪੂਰਿਆਂ ਕੀਤਾ ਵਾ ਪਰਮੇਸ਼ਰ। ਖੁਦਾਵੰਦ, ਅੱਜ ਮੈਂ ਉਹ ਜਨ ਬਣਾਂ ਪਿਤਾ ਯਹੋਵਾ ਜੋ ਤੇਰੇ ਮਨ ਭਾਉਂਦਾ ਪਰਮੇਸ਼ਰ। ਕਰੋ ਪ੍ਰਾਰਥਨਾ ਕਿ ਖੁਦਾਵੰਦ ਯਹੋਵਾ, ਅੱਜ ਤੇਰੀ ਬਰਕਤ ਮੈਨੂੰ ਧਨੀ ਬਣਾਵੇ ਪਰਮੇਸ਼ਰ। ਖੁਦਾਵੰਦ, ਜਦ ਤੂੰ ਯਹੋਵਾ ਸਾਨੂੰ ਆਨੰਦਿਤ ਕਰਦਾ ਪਿਤਾ, ਉਹਦੇ ਵਿੱਚ ਤੂੰ ਕਦੀ ਸੋਗ ਨਹੀਂ ਮਿਲਾਉਂਦਾ ਪਰਮੇਸ਼ਰ। ਔਰ ਕਹੋ ਕਿ ਖੁਦਾਵੰਦ ਯਹੋਵਾ, ਹਰ ਇੱਕ ਉਹ ਦੁਸ਼ਟ ਆਤਮਾ ਜੋ ਮੇਰੇ ਆਨੰਦ ਨੂੰ ਖਤਮ ਕਰਨਾ ਚਾਹੁੰਦਾ ਪਰਮੇਸ਼ਰ, ਉਹਦੇ ਵਿੱਚ ਸੋਗ ਮਿਲਾਉਣਾ ਚਾਹੁੰਦਾ ਪਰਮੇਸ਼ਰ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਪਰਮੇਸ਼ਰ, ਮੈਂ ਤੇਰੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ।
ਐ ਡੈਵਲ ਕਹੋ, catch fire, catch fire, catch fire, catch fire, catch fire in the name of Jesus. ਕਿਉਂਕਿ ਮੇਰਾ ਯਹੋਵਾ ਜਦ ਮੈਨੂੰ ਆਨੰਦਿਤ ਕਰਦਾ, ਮੈਨੂੰ ਆਨੰਦ ਵਿੱਚ ਲੈ ਕੇ ਜਾਂਦਾ, ਮੈਨੂੰ ਬਰਕਤ ਦਿੰਦਾ, ਉਹਦੇ ਵਿੱਚ ਕਦੀ ਸੋਗ ਨਹੀਂ ਮਿਲਾਉਂਦਾ। ਐ ਸ਼ੈਤਾਨ, ਜੋ ਤੂੰ ਮੈਨੂੰ ਉਦਾਸ ਤੇ ਨਿਰਾਸ਼ ਕਰਨਾ ਚਾਹੁੰਦਾ, ਮੇਰੇ ਆਨੰਦ ਨੂੰ ਚੁਰਾਉਣਾ ਚਾਹੁੰਦਾ, ਮੈਂ ਤੇਰੇ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ ਵਾਂ। ਕਹੋ ਕਿ ਐ devil, catch fire, catch fire, catch fire, catch fire, catch fire. ਕਹੋ ਦੁਸ਼ਟ ਆਤਮਾ, catch fire, catch fire, catch fire, catch fire. ਐ ਦੁਸ਼ਟ ਆਤਮਾ ਜੋ ਮੇਰੇ ਆਨੰਦ ਨੂੰ ਚੁਰਾਉਣਾ ਚਾਹੁੰਦੀ, ਮੇਰੇ ਪਰਿਵਾਰ ਦੇ ਆਨੰਦ ਨੂੰ ਚੁਰਾਉਣਾ ਚਾਹੁੰਦੀ, ਮੇਰੇ ਬੱਚਿਆਂ ਦੇ, ਮੇਰੇ ਹਸਬੈਂਡ ਦੇ, ਮੇਰੀ ਵਾਈਫ ਦੀ, ਮੇਰੀ ਮੈਰਿਡ ਲਾਈਫ ਦੇ ਆਨੰਦ ਨੂੰ ਚੁਰਾਉਣਾ ਚਾਹੁੰਦੀ, ਮੈਂ ਤੇਰੇ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ ਵਾਂ। ਐ devil, catch fire, catch fire, catch fire, catch fire, catch fire. ਔਰ ਕਰੋ ਪ੍ਰਾਰਥਨਾ ਕਿ ਖੁਦਾਵੰਦ, ਹਰ ਇੱਕ ਉਹ ਆਲਸ ਦਾ ਆਤਮਾ ਜੋ ਮੈਨੂੰ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣ ਤੋਂ ਰੋਕਦਾ ਪਰਮੇਸ਼ਰ, ਮੈਨੂੰ ਆਤਮਾ ਵਿੱਚ ਵਧਣ ਤੋਂ ਰੋਕਦਾ ਪਰਮੇਸ਼ਰ, ਮੈਨੂੰ ਆਲਸੀ ਕਰਦਾ ਪਰਮੇਸ਼ਰ, ਤਾਂ ਕਿ ਮੈਂ ਅੰਮ੍ਰਿਤ ਵੇਲੇ ਪਰਮੇਸ਼ਰ ਤੇਰੀ ਪ੍ਰੈਜ਼ੈਂਸ ਦੇ ਵਿੱਚ ਨਾ ਆ ਪਾਵਾਂ। ਖੁਦਾਵੰਦ, ਹਰ ਉਸ ਸੁਸਤੀ ਨੂੰ, ਉਹ ਨੀਂਦ ਨੂੰ, ਉਸ ਆਲਸ ਨੂੰ ਮੈਂ ਆਪਣੇ ਚੋਂ, ਆਪਣੇ ਘਰਾਣਿਆਂ ਚੋਂ, ਆਪਣੇ ਬੱਚਿਆਂ, ਆਪਣੇ ਪਰਿਵਾਰਾਂ ਚੋਂ ਕਮਾਂਡ ਕਰਦਾ। ਹਰ ਇੱਕ ਉਹ ਦੁਸ਼ਟ ਜੋ ਸਾਨੂੰ ਆਲਸੀ ਬਣਾਉਂਦਾ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਕਹੋ ਸੁਸਤੀ ਦੇ, ਨੀਂਦ ਦੇ, ਆਲਸ ਦੇ ਆਤਮਾ, I command you in the name of Jesus, ਮੇਰੀ ਲਾਈਫ ਚੋਂ ਆਊਟ ਹੋ, ਆਊਟ ਹੋ, ਆਊਟ ਹੋ, ਆਊਟ ਹੋ in the name of Jesus. Catch fire, catch fire, catch fire, catch fire, catch fire, catch fire, catch fire in the name of Jesus. ਔਰ ਕਰੋ ਪ੍ਰਾਰਥਨਾ ਕਿ ਪਰਮੇਸ਼ਰ, ਹਰ ਇੱਕ ਉਹ ਮੂਰਖਤਾਈ ਖੁਦਾਵੰਦ, ਹਰ ਇੱਕ ਉਹ ਬੇਸਮਝੀ ਦਾ ਆਤਮਾ ਜੋ ਮੇਰੀ ਜ਼ਿੰਦਗੀ 'ਚ ਕੰਮ ਕਰਦਾ ਪਰਮੇਸ਼ਰ, ਮੇਰੇ ਬੱਚਿਆਂ 'ਚ, ਮੇਰੀ ਫੈਮਿਲੀ 'ਚ ਕੰਮ ਕਰਦਾ ਪਰਮੇਸ਼ਰ, ਉਸ ਦੁਸ਼ਟ ਆਤਮਾ ਨੂੰ, ਬੇਸਮਝੀ ਦੇ ਆਤਮਾ ਨੂੰ, ਮੂਰਖਤਾਈ ਦੇ ਆਤਮਾ ਨੂੰ ਮੈਂ ਕਮਾਂਡ ਕਰਦਾ, ਮੇਰੀ ਲਾਈਫ 'ਚੋਂ, ਮੇਰੀ ਬੁੱਧੀ 'ਚੋਂ, ਮੇਰੇ ਕਰੈਕਟਰ 'ਚੋਂ out, out in the name of Jesus. ਕਹੋ ਕਿ devil, catch fire, catch fire, catch fire, catch fire, catch fire, catch fire. ਕਹੋ ਕਿ ਇਹ ਡੈਵਲ, ਮੂਰਖਤਾਈ ਦੀ ਆਤਮਾ, ਇਹ ਬੇਸਮਝੀ ਦੇ ਆਤਮਾ ਮੇਰੀ ਲਾਈਫ ਚੋਂ ਜੋ ਮੈਨੂੰ ਡਿਸਗ੍ਰੇਸ ਦਿੰਦਾ, ਮੈਨੂੰ ਸ਼ਰਮਿੰਦਗੀ ਦੇ ਵਿੱਚ ਲੈ ਕੇ ਜਾਂਦਾ, ਮੈਂ ਤੇਰੇ ਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦਾ ਔਰ ਮੈਂ ਆਪਣੀ ਲਾਈਫ ਚੋਂ ਤੈਨੂੰ ਆਊਟ ਕਰਦਾ। I disconnect you, I disconnect you. ਕਹੋ ਕਿ ਇਹ devil, catch fire, catch fire, catch fire, catch fire, catch fire, catch fire. ਪਿਤਾ ਨੇ ਕਿਹਾ, ਜਿਸ ਨੂੰ ਬੁੱਧ ਦੀ ਕਮੀ ਉਹ ਮੇਰੇ ਕੋਲੋਂ ਮੰਗੇ, ਮੈਂ ਬਿਨਾਂ ਉਲਾਂਭੇ ਉਹਨਾਂ ਨੂੰ ਦਵਾਂਗਾ। ਮੰਗੋ ਗ੍ਰੇਸ ਖੁਦਾ ਕੋਲੋਂ, ਕਹੋ ਕਿ ਪਰਮੇਸ਼ਰ ਖੁਦਾਵੰਦ, ਮੈਨੂੰ ਆਪਣੀ ਬੁੱਧੀ ਦੇ ਨਾਲ ਬਲੈਸ ਕਰ ਪਿਤਾ, ਮੈਨੂੰ ਵਿਜ਼ਡਮ ਦੇ ਪਰਮੇਸ਼ਰ। ਖੁਦਾਵੰਦ ਯਹੋਵਾ, ਆਪਣੇ ਸਵਰਗ ਨੂੰ ਖੋਲ ਦੇ, ਮੈਨੂੰ ਈਸ਼ਵਰੀ ਬੁੱਧੀ ਦੇ ਨਾਲ ਭਰਪੂਰ ਕਰ ਦੇ ਪਰਮੇਸ਼ਰ, ਮੇਰੇ ਬੱਚਿਆਂ ਨੂੰ, ਮੇਰੀ ਫੈਮਿਲੀ ਨੂੰ, ਮੇਰੀ ਲਾਈਫ ਨੂੰ, ਤਾਂ ਕਿ ਸ਼ੈਤਾਨ ਮੈਨੂੰ ਬੇਸਮਝੀ ਵਿੱਚ ਨਾ ਲਿਜਾ ਪਾਵੇ ਪਰਮੇਸ਼ਰ।
ਮੇਰੀ ਲਾਈਫ ਚੋਂ ਮੂਰਖਤਾਈਆਂ ਵਾਲੇ ਕੰਮਾਂ ਨੂੰ ਖਤਮ ਕਰ ਦੇ ਪਿਤਾ, ਔਰ ਮੇਰੀ ਲਾਈਫ ਚੋਂ ਸਾਰੀ ਸ਼ਰਮਿੰਦਗੀ ਨੂੰ ਦੂਰ ਕਰ ਦੇ। ਹਰ ਨੌਨਸੈਂਸ ਜੋ ਮੂਰਖਤਾਈ ਦੇ ਕਾਰਨ ਮੇਰੀ ਲਾਈਫ ਦੇ ਉੱਤੇ ਆ, ਉਸ ਨੂੰ ਮੈਂ ਆਪਣੀ ਲਾਈਫ ਚੋਂ ਆਊਟ ਕਰਦਾ ਖੁਦਾਵੰਦ। ਤੇਰੇ ਜੀਵਿਤ ਨਾਮ ਚ ਖੁਦਾਵੰਦ, ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਮੇਰੀ ਲਾਈਫ ਚੋਂ ਹਰ ਨੌਨਸੈਂਸ ਆਊਟ ਹੋਵੇ ਔਰ ਤੇਰੀ ਈਸ਼ਵਰੀ ਬੁੱਧੀ ਨੂੰ ਮੈਂ ਗ੍ਰਹਿਣ ਕਰਦਾ। ਖੁਦਾਵੰਦ, ਮੇਰੇ ਤੇ ਦਇਆ ਕਰ ਔਰ ਮੈਨੂੰ ਆਪਣੀ ਈਸ਼ਵਰੀ ਬੁੱਧੀ ਦੇ ਨਾਲ ਬਲੈਸ ਕਰ ਪਿਤਾ। ਖੁਦਾਵੰਦ ਯਹੋਵਾ, ਮੈਂ ਤੇਰੇ ਕੋਲੋਂ ਈਸ਼ਵਰੀ ਬੁੱਧੀ ਨੂੰ ਮੰਗਦਾ, ਮੈਂ ਤੇਰੇ ਗਿਆਨ ਨੂੰ, ਤੇਰੀ ਸਾਮਰਥ ਨੂੰ ਮੰਗਦਾ। ਕਹੋ ਕਿ ਪਰਮੇਸ਼ਰ, ਉਹ ਸਾਮਰਥ ਜੋ ਮੈਨੂੰ ਚਲਾਉਂਦੀ ਆ ਪਿਤਾ, ਮੈਨੂੰ ਬੜਾਉਂਦੀ ਆ ਪਰਮੇਸ਼ਰ, ਮੈਨੂੰ ਗ੍ਰੇਸ ਵਿੱਚ ਲੈ ਕੇ ਜਾਂਦਾ, ਹਰ ਡਿਸਗ੍ਰੇਸ ਤੋਂ ਮੈਨੂੰ ਅਲੱਗ ਕਰਦਾ ਪਰਮੇਸ਼ਰ, ਉਹ ਦਇਆ ਮੇਰੇ ਉੱਤੇ ਆਵੇ ਪਰਮੇਸ਼ਰ, ਮੇਰੇ ਘਰਾਨੇ, ਮੇਰੇ ਪਰਿਵਾਰ ਦੇ ਉੱਤੇ ਆਵੇ ਪਰਮੇਸ਼ਰ। ਔਰ ਖੁਦਾਵੰਦ, ਮੇਰੀ ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ, ਜਿੰਨੀਆਂ ਸ਼ੈਤਾਨੀ ਤਾਕਤਾਂ ਇਹਨਾਂ ਦੇ ਘਰਾਂ ਪਰਿਵਾਰਾਂ 'ਚ, ਇਹਨਾਂ ਦੀਆਂ ਜ਼ਿੰਦਗੀਆਂ 'ਚ ਕੰਮ ਕਰਦੀਆਂ ਪਰਮੇਸ਼ਰ, ਅੱਜ ਦੇ ਦਿਨ ਦੇ ਵਿੱਚ ਇਹਨਾਂ ਦੀ ਲਾਈਫ ਦੇ ਉੱਤੇ ਅਟੈਕ ਕਰਨਾ ਚਾਹੁੰਦੀਆਂ ਪਰਮੇਸ਼ਰ, ਇਹਨਾਂ ਦੀ ਜ਼ਿੰਦਗੀ ਦੇ ਉੱਤੇ ਕਾਰਿਆ ਕਰਨਾ ਚਾਹੁੰਦੀਆਂ, ਅੱਜ ਇਹ ਡੈਵਲ, ਮੈਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੇਰੇ ਤੇ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦੀ ਹਾਂ ਔਰ ਇੱਕ ਇੱਕ ਜਨ ਦੇ ਉੱਤੇ ਪਰਮੇਸ਼ਰ ਦੀ ਆਤਮਾ ਦੀ ਸਾਮਰਥ ਨੂੰ ਰਿਲੀਜ਼ ਕਰਦੀ ਹਾਂ ਔਰ ਤੇਰੇ ਹਰ ਪ੍ਰਭਾਵ ਨੂੰ, ਤੇਰੇ ਹਰ ਹਥਿਆਰ ਨੂੰ ਇੱਕ ਇੱਕ ਜਨ ਦੀ ਲਾਈਫ ਚੋਂ ਮੈਂ ਕੈਂਸਲ ਕਰਦੀ ਹਾਂ। ਸ਼ੈਤਾਨ, catch fire, catch fire, catch fire, catch fire, catch fire. ਇਹ ਦੁਸ਼ਟ ਆਤਮਾ, ਇਹ ਜਾਦੂ ਟੋਣੇ ਤੁਹਾਡੀਆਂ ਲਾਈਫਾਂ ਚੋਂ ਮੈਂ ਕਮਾਂਡ ਕਰਦੀ ਇਸੇ ਵਕਤ ਯਿਸੂ ਦੇ ਨਾਮ ਚੋਂ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। ਔਰ ਖੁਦਾਵੰਦ, ਮੇਰੀ ਪ੍ਰਾਰਥਨਾ ਵਾ, ਜਿੰਨੇ ਲੋਕੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਤੁਹਾਡਾ ਆਤਮਾ ਇੱਕ ਇੱਕ ਜਨ ਨੂੰ ਛੂਵੇ, ਤੇਰੇ ਕੋੜਿਆਂ ਦੀ ਸਾਮਰਥ ਇਹਨਾਂ ਤੇ ਉਤਰੇ ਔਰ ਉਹ ਕੋੜਿਆਂ ਦੀ ਸਾਮਰਥ ਇੱਕ ਇੱਕ ਜਨ ਨੂੰ ਹੀਲ ਕਰੇ ਯਿਸੂ ਦੇ ਨਾਮ ਦੇ ਵਿੱਚ, ਇੱਕ ਇੱਕ ਜਨ ਨੂੰ ਚੰਗਾ ਕਰੇ ਯਿਸੂ ਦੇ ਨਾਮ ਵਿੱਚ। ਐ ਯਹੋਵਾ ਪਰਮੇਸ਼ਰ, ਤੇਰੀ ਚੰਗਿਆਈ ਦਾ ਆਤਮਾ ਇਹਨਾਂ ਨੂੰ ਟੱਚ ਕਰੇ, ਇਹਨਾਂ ਦੀਆਂ ਰਿਪੋਰਟਸ ਨਾਰਮਲ ਹੋ ਜਾਣ, ਗਿਲਟੀਆਂ ਗਟੀਆਂ ਪਰਮੇਸ਼ਰ ਖੁਦਾਵੰਦ, ਸਰਵਾਈਕਲ ਪੇਨ ਖੁਦਾਵੰਦ, ਹਰ ਇੱਕ ਪੇਨ ਇਹਨਾਂ ਦੀ ਬਾਡੀ ਚੋਂ ਖਤਮ ਹੋ ਜਾਵੇ। ਅੰਧੀਆਂ, ਗੁੰਗੀਆਂ, ਬਹਿਰੀਆਂ ਆਤਮਾਵਾਂ ਇਹਨਾਂ ਨੂੰ ਛੱਡ ਕੇ ਜਾਣ। ਹਰ ਟੀਬੀ, ਸ਼ੂਗਰ ਪਿਤਾ ਇਹਨਾਂ ਨੂੰ ਛੱਡ ਕੇ ਜਾਵੇ ਯਿਸੂ ਦੇ ਨਾਮ ਦੇ ਵਿੱਚ। ਔਰ ਖੁਦਾਵੰਦ ਯਹੋਵਾ, ਰਾਈਟ ਨਾਓ ਤੇਰੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ ਆ। ਸ਼ੈਤਾਨ ਦੇ ਸਾਰੇ ਪ੍ਰਭਾਵ ਇਹਨਾਂ ਨੂੰ ਛੱਡ ਕੇ ਜਾ ਚੁੱਕੇ ਆ। ਸਾਰੇ ਜਾਦੂ ਟੋਣੇ ਨਾਸ਼ ਹੋ ਚੁੱਕੇ ਆ। ਸਾਰੇ ਵੈਰੀ ਦੇ ਹਥਿਆਰ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਨਾਸ਼ ਹੋ ਚੁੱਕੇ ਆ। ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਾਂ ਤੇ ਫੇਵਰ ਉਤਰੇ, ਤੇਰਾ ਗ੍ਰੇਸ ਉਤਰੇ ਪਰਮੇਸ਼ਰ, ਇਹਨਾਂ ਦੇ ਘਰਾਂ ਘਰਾਨਿਆਂ ਤੇ ਬਰਕਤ ਉਤਰੇ ਤੇਰੇ ਜੀਵਿਤ ਨਾਮ ਚ ਯਿਸੂ ਰਾਜਾ। ਤੇਰੀ ਸ਼ਾਂਤੀ ਨੂੰ ਲੈ ਲੈਣ ਪਿਤਾ, ਤੇਰੀ ਸ਼ਾਂਤੀ, ਤੇਰਾ ਆਨੰਦ ਇਹਨਾਂ ਦੀ ਲਾਈਫ ਦਾ ਹਿੱਸਾ ਹੋਵੇ ਪਰਮੇਸ਼ਰ। ਇਹ ਆਪਣੀਆਂ ਪ੍ਰਾਪਰਟੀਆਂ ਦੇ ਨਾਲ ਬਲੈਸ ਹੋਣ ਪਿਤਾ, ਇਹ ਆਪਣੇ ਲਾਇਸੈਂਸ ਦੀ ਬਲੈਸਿੰਗ ਦੇ ਨਾਲ ਵਾਪਸ ਆਉਣ ਯਹੋਵਾ ਪਰਮੇਸ਼ਰ, ਆਪਣੀਆਂ ਜੌਬ ਦੀ ਟੈਸਟਮਨੀਜ਼ ਦੇ ਨਾਲ ਵਾਪਸ ਆਉਣ ਪਰਮੇਸ਼ਰ, ਔਰ ਖੁਦਾਵੰਦ ਇਹ ਫਾਈਨੈਂਸ਼ੀਅਲੀ ਟੈਸਟਮਨੀਜ਼ ਦੇ ਨਾਲ ਵਾਪਸ ਆਉਣ ਯਿਸੂ ਦੇ ਨਾਮ ਵਿੱਚ ਯਹੋਵਾ। ਔਰ ਖੁਦਾਵੰਦ, ਤੂੰ ਆਪਣੇ ਲੋਕਾਂ ਨੂੰ ਲੈਣ ਵਾਲਾ ਨਹੀਂ, ਦੇਣ ਵਾਲਾ ਬਣਾਉਂਦਾ ਪਰਮੇਸ਼ਰ।
ਅੱਜ ਤੋਂ ਬਾਅਦ ਤੇਰੇ ਲੋਕ ਲੈਣ ਵਾਲੇ ਨਹੀਂ, ਦੇਣ ਵਾਲੇ ਹੋ ਜਾਣ ਪਰਮੇਸ਼ਰ। ਤੇਰੀ ਬਰਕਤ ਤੇਰੇ ਸਵਰਗ ਤੋਂ ਇਹਨਾਂ ਦੀਆਂ ਜ਼ਿੰਦਗੀਆਂ ਤੇ ਉਤਰੇ ਪਰਮੇਸ਼ਰ। ਇਹਨਾਂ ਦੇ ਘਰਾਣਿਆਂ, ਇਹਨਾਂ ਦੇ ਬੱਚਿਆਂ ਦੇ ਉੱਤੇ ਉਤਰਨ ਪਰਮੇਸ਼ਰ। ਤੇਰੀ ਐਕਸੀਲੈਂਸੀ, ਤੇਰੀ ਪ੍ਰੋਸਪੈਰਿਟੀ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਚਮਕੇ ਪਰਮੇਸ਼ਰ। ਇਹ ਪੂਛ ਨਹੀਂ, ਸਿਰ ਬਣ ਜਾਣ ਯਿਸੂ ਦੇ ਨਾਮ ਵਿੱਚ ਖੁਦਾਵੰਦ। ਏ ਯਹੋਵਾ, ਤੂੰ ਇਹਨਾਂ ਨੂੰ ਉੱਚਿਆਂ ਸਥਾਨਾਂ ਤੇ ਲੈ ਜਾ ਮੇਰੇ ਸਾਮਰਥੀ ਪਰਮੇਸ਼ਰ। ਤੇਰਾ ਆਤਮਾ ਇਹਨਾਂ ਨੂੰ ਭਰਪੂਰ ਕਰੇ, ਇਹਨਾਂ ਨੂੰ ਦਲੇਰ ਕਰੇ ਤੇਰੀ ਸੇਵਾ ਨੂੰ ਕਰਨ ਦੇ ਵਿੱਚ ਪਰਮੇਸ਼ਰ। ਖੁਦਾਵੰਦ, ਤੇਰੀਆਂ ਰੂਹਾਂ ਨੂੰ ਬਚਾਉਣ ਦੇ ਵਿੱਚ, ਤੇਰੇ ਘਰ ਦੇ ਵਿੱਚ ਉਹਨਾਂ ਨੂੰ ਸੰਗਤੀ ਦੇ ਨਾਲ ਜੋੜਨ ਦੇ ਲਈ ਪਿਤਾ, ਇਹਨਾਂ ਦੇ ਲਈ ਰਸਤਿਆਂ ਨੂੰ ਖੋਲ੍ਹ ਦੇ, ਇਹਨਾਂ ਨੂੰ ਦਲੇਰ ਕਰ ਪਰਮੇਸ਼ਰ, ਇਹਨਾਂ ਨੂੰ ਈਸ਼ਵਰੀ ਬੁੱਧੀ ਦੇ ਪਰਮੇਸ਼ਰ। ਓ ਖੁਦਾਵੰਦ, ਇਹ ਤੇਰੇ ਵਚਨਾਂ ਨੂੰ ਪੂਰਾ ਕਰ ਸਕਣ, ਇਹਨਾਂ ਨੂੰ ਤਾਕਤ ਦੇ, ਇਹਨਾਂ ਨੂੰ ਸਾਮਰਥ ਦੇ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਤੇਰੇ ਲੋਕ ਤੇਰੇ ਨਾਮ ਵਿੱਚ ਬਰਕਤ ਪਾਏ ਹੋਏ ਆ ਪਰਮੇਸ਼ਰ। ਔਰ ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ 'ਚ ਸੌਂਪਦੀ ਹਾਂ ਖੁਦਾਵੰਦ। ਇਹਨਾਂ ਪ੍ਰਾਰਥਨਾਵਾਂ ਦੇ ਦੁਆਰਾ ਖੁਦਾਵੰਦ ਇਹਨਾਂ ਨੂੰ ਆਸ਼ੀਸ਼ਿਤ ਕਰ, ਇਹਨਾਂ ਨੂੰ ਬਲੈਸ ਕਰ, ਇਹਨਾਂ ਦੀਆਂ ਪ੍ਰੇਅਰ ਲਾਈਫ ਸੇਮ ਨਾ ਰਹਿਣ ਪਰਮੇਸ਼ਰ, ਇਹ ਆਤਮਾ ਵਿੱਚ ਗਰੋ ਕਰ ਜਾਣ ਖੁਦਾਵੰਦ, ਇਹਨਾਂ ਦੀ ਸਪੀਡ ਵਧੇ ਤੇਰੇ ਕੰਮਾਂ ਨੂੰ ਕਰਨ ਦੇ ਵਿੱਚ, ਤੇਰੀ ਸੇਵਾ ਨੂੰ ਕਰਨ ਦੇ ਵਿੱਚ, ਆਪਣੀ ਇਹਨਾਂ ਦੀਆਂ ਪ੍ਰਾਰਥਨਾ ਵਿੱਚ ਪਿਤਾ ਸਪੀਡ ਫੜਨ ਯਿਸੂ ਦੇ ਨਾਮ ਵਿੱਚ ਖੁਦਾਵੰਦ। ਔਰ ਇਹਨਾਂ ਦੀਆਂ ਗੱਡੀਆਂ, ਵਾਹੀਕਲਸ ਮੈਂ ਤੁਹਾਡੇ ਲਹੂ ਚ ਛਿਪਾਉਂਦੀ ਹਾਂ। ਅੱਜ ਇਹਨਾਂ ਦੇ ਸਾਰੇ ਹੱਥਾਂ ਦੇ ਕੰਮਾਂ ਤੇ ਤੇਰੀ ਬਰਕਤ ਠਹਿਰੇ ਪਰਮੇਸ਼ਰ। ਵੈਰੀ ਦੀਆਂ ਸਾਰੀਆਂ ਯੋਜਨਾਵਾਂ ਨਾਸ਼ ਕੀਤੀਆਂ ਜਾਣ, ਉਹਦੇ ਸਾਰੇ ਹਥਿਆਰ ਨਾਸ਼ ਕੀਤੇ ਜਾਣ। ਇਹਨਾਂ ਦੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਲਹੂ ਚ ਛਿਪਾਉਂਦੀ ਹਾਂ। ਤੇਰਾ ਲਹੂ ਜੋ ਹਾਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ, ਇਹਨਾਂ ਦੇ ਲਈ ਬੋਲੇ, ਇਹਨਾਂ ਨੂੰ ਬਲੈਸ ਕਰੇ, ਇਹਨਾਂ ਦੇ ਲਈ ਰਸਤਿਆਂ ਨੂੰ ਖੋਲ੍ਹੇ, ਇਹਨਾਂ ਨੂੰ ਪਾਪ ਤੋਂ ਦੂਰ ਰੱਖੇ, ਇਹਨਾਂ ਦੀਆਂ ਆਤਮਿਕ ਅੱਖਾਂ ਖੋਲ੍ਹ ਦੇਵੇ ਪਰਮੇਸ਼ਰ। ਔਰ ਖੁਦਾਵੰਦ, ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟਲੀ ਸਪਿਰਿਟ ਨੂੰ, ਹਰ ਡੈਥ ਦੀ ਗੰਦੀ ਆਤਮਾ ਨੂੰ ਮੈਂ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਕੈਂਸਲ ਕਰਦੀ ਹਾਂ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਤੇਰੇ ਸਵਰਗੀ ਦੂਤ ਇਹਨਾਂ ਦੇ ਅੱਗੇ ਹੋ ਕੇ ਚੱਲਣ, ਤੁਹਾਡੇ ਪਵਿੱਤਰ ਆਤਮਾ ਦੀ ਸਾਮਰਥ ਪਿਤਾ ਇਹਨਾਂ ਨੂੰ ਘੇਰੀ ਰੱਖੇ, ਆਤਮਾ ਵਿੱਚ ਇਸੇ ਤਰ੍ਹਾਂ ਬਣੇ ਰਹਿਣ ਪਰਮੇਸ਼ਰ, ਔਰ ਹਰ ਵਕਤ ਆਤਮਾ ਵਿੱਚ ਪ੍ਰਾਰਥਨਾ ਕਰਦੇ ਰਹਿਣ ਪਿਤਾ, ਔਰ ਤੇਰੀ ਦਇਆ ਇਹਨਾਂ ਨੂੰ ਘੇਰੀ ਰੱਖੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ।